ਇੱਕ ਵਾਰ ਦੀ ਗੱਲ ਹੈ, ਇੱਕ ਗੁਰੂ ਆਪਣੇ ਚੇਲੇ ਨਾਲ ਕਿਤੇ ਜਾ ਰਿਹਾ ਸੀ। ਉਹ ਚੇਲਾ ਇੱਕ ਅਮੀਰ ਘਰ ਦਾ ਸੀ। ਉਸ ਚੇਲੇ ਨੂੰ ਰਸਤੇ ਵਿੱਚ ਇੱਕ ਗਰੀਬ ਮਜ਼ਦੂਰ ਦੀ ਜੁੱਤੀ ਦਿਖਾਈ ਦਿੱਤੀ ਤਾਂ ਉਸ ਨੂੰ ਇੱਕ ਮਜ਼ਾਕ ਸੁੱਝਿਆ। ਉਸ ਨੇ ਉਸਤਾਦ ਜੀ ਨੂੰ ਕਿਹਾ, "ਗੁਰੂ ਜੀ, ਇਹ ਜੁੱਤੀ ਛੁਪਾ ਲਈਏ ਤਾਂ ਕਿੰਨਾ ਮਜ਼ਾ ਆਵੇਗਾ। ਦੇਖਦੇ ਹਾਂ ਕਿ ਇਸ ਦਾ ਮਜ਼ਦੂਰ 'ਤੇ ਕੀ ਪ੍ਰਭਾਵ ਪੈਂਦਾ ਹੈ।" ਪਰ ਗੁਰੂ ਜੀ ਨੇ ਕਿਹਾ, "ਜੀ ਨਹੀਂ, ਕਿਸੇ ਗਰੀਬ ਵਿਅਕਤੀ ਨਾਲ ਅਜਿਹਾ ਗੰਦਾ ਮਜ਼ਾਕ ਕਰਨਾ ਠੀਕ ਨਹੀਂ ਹੈ। ਕਿਉਂ ਨਾ ਇਹਨਾਂ ਜੁੱਤੀਆਂ ਵਿੱਚ ਕੁਝ ਸਿੱਕੇ ਪਾ ਕੇ ਵੇਖੀਏ ਅਤੇ ਦੇਖੀਏ ਕਿ ਇਸ ਗਰੀਬ ਮਜ਼ਦੂਰ ਨੇ ਕੀ ਗਰੀਬ ਮਜ਼ਦੂਰ 'ਤੇ ਕੀ ਅਸਰ ਪੈਂਦਾ ਹੈ।" ਇਹਨਾਂ ਨੇ ਉਸ ਗਰੀਬ ਦੀ ਜੁੱਤੀ ਵਿੱਚ ਕੁਝ ਸਿੱਕੇ ਰੱਖ ਦਿੱਤੇ। ਫਿਰ ਜਿਵੇਂ ਹੀ ਮਜ਼ਦੂਰ ਆਪਣਾ ਕੰਮ ਕਰਕੇ ਵਾਪਸ ਪਰਤਿਆ ਅਤੇ ਉਸ ਨੇ ਆਪਣੀ ਜੁੱਤੀ ਵਿੱਚ ਇੱਕ ਪੈਰ ਰੱਖਿਆ ਤਾਂ ਉਸ ਨੂੰ ਥੋੜ੍ਹਾ ਕਠੋਰ ਮਹਿਸੂਸ ਹੋਇਆ। ਜਦੋਂ ਉਸ ਨੇ ਆਪਣਾ ਹੱਥ ਜੁੱਤੀ ਅੰਦਰ ਪਾਇਆ ਤਾਂ ਉਸ ਨੇ ਕੁਝ ਸਿੱਕੇ ਦੇਖੇ। ਉਹ ਬੜਾ ਹੈਰਾਨ ਹੋਇਆ। ਉਸ ਨੇ ਆਲੇ-ਦੁਆਲੇ ਦੇਖਿਆ ਤਾਂ ਕੋਈ ਨਹੀਂ ਸੀ। ਫਿਰ ਉਸ ਨੇ ਦੂਸਰਾ ਪੈਰ ਜੁੱਤੀ ਵਿੱਚ ਪਾਇਆ ਅਤੇ ਫਿਰ ਉਸ ਨੂੰ ਕੁਝ ਸਿੱਕੇ ਮਹਿਸੂਸ ਹੋਏ। ਹੁਣ ਉਸ ਨੇ ਦੋਹਾਂ ਜੁੱਤੀਆਂ ਦੇ ਸਿੱਕੇ ਆਪਣੇ ਹੱਥਾਂ ਵਿੱਚ ਰੱਖ ਲਏ ਅਤੇ ਰੱਬ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਹੇ ਰੱਬਾ, ਪਤਾ ਨਹੀਂ ਕਿਹੜਾ ਚੰਗਾ ਆਦਮੀ ਇਹ ਸਿੱਕੇ ਮੇਰੀ ਜੁੱਤੀ ਵਿੱਚ ਰੱਖ ਗਿਆ ਹੈ। ਰੱਬਾ, ਉਸ ਨੂੰ ਹਮੇਸ਼ਾ ਖੁਸ਼ ਰੱਖੀਂ। ਇਸ ਪੈਸੇ ਨਾਲ ਮੈਂ ਆਪਣੇ ਬੱਚਿਆਂ ਅਤੇ ਪਤਨੀ ਲਈ ਕੁਝ ਖਾਣਾ ਅਤੇ ਦਵਾਈਆਂ ਲੈ ਕੇ ਜਾਵਾਂਗਾ। ਅਤੇ ਇਹ ਕਹਿ ਕੇ ਉਹ ਚਲਾ ਗਿਆ। ਚੇਲੇ ਤੇ ਅਧਿਆਪਕ ਦੋਵੇਂ ਇਹ ਸੁਣ ਰਹੇ ਸਨ। ਹੁਣ ਗੁਰੂ ਨੇ ਚੇਲੇ ਨੂੰ ਪੁੱਛਿਆ ਕਿ ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡਾ ਪਹਿਲਾ ਚੁਟਕਲਾ ਜਾਂ ਮੇਰਾ ਇਹ ਤਰੀਕਾ ਤੁਹਾਨੂੰ ਕਿਵੇਂ ਲੱਗਿਆ? ਤਾਂ ਉਸਨੇ ਕਿਹਾ, "ਗੁਰੂ ਜੀ, ਮੈਂ ਤੁਹਾਡੇ ਤੋਂ ਮਾਫ਼ੀ ਮੰਗਦਾ ਹਾਂ। ਹੁਣ ਮੈਂ ਸਮਝ ਗਿਆ ਹਾਂ ਕਿ ਸੱਚੀ ਖੁਸ਼ੀ ਕੀ ਹੁੰਦੀ ਹੈ। ਜਦੋਂ ਅਸੀਂ ਕਿਸੇ ਦਾ ਮਜ਼ਾਕ ਉਡਾਉਂਦੇ ਹਾਂ ਤਾਂ ਸਾਨੂੰ ਪਲ ਭਰ ਲਈ ਖੁਸ਼ੀ ਮਿਲਦੀ ਹੈ, ਪਰ ਇਹ ਸਾਨੂੰ ਬਦਕਿਸਮਤੀ ਦਿੰਦੀ ਹੈ। ਪਰ ਜੇਕਰ ਅਸੀਂ ਕਿਸੇ ਔਖੀ ਘੜੀ ਵਿੱਚ ਕਿਸੇ ਦੀ ਮਦਦ ਕਰਦੇ ਹਾਂ ਅਤੇ ਜਿਸ ਦੀ ਵੀ ਅਸੀਂ ਮਦਦ ਕਰਦੇ ਹਾਂ ਉਸ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਉਸ ਦੀ ਮਦਦ ਕੀਤੀ ਹੈ, ਪਰ ਅੰਦਰੋਂ ਅਸੀਂ ਜਾਣਦੇ ਹਾਂ ਉਸ ਵਿਅਕਤੀ ਦੀ ਮਦਦ ਕੀਤੀ ਹੈ। ਇਹ ਸੱਚੀ ਖੁਸ਼ੀ ਹੈ। ਜਦੋਂ ਅਸੀਂ ਦੂਜਿਆਂ ਨੂੰ ਖੁਸ਼ੀ ਦਿੰਦੇ ਹਾਂ ਤਾਂ ਸਾਨੂੰ ਸੱਚੀ ਖੁਸ਼ੀ ਮਿਲਦੀ ਹੈ। ਇਸੇ ਤਰ੍ਹਾਂ ਖੁਸ਼ੀਆਂ ਫੈਲਾਉਂਦੇ ਰਹੋ, ਲੋਕਾਂ ਦੀ ਮਦਦ ਕਰਦੇ ਰਹੋ ਅਤੇ ਤੁਹਾਡੀ ਕਿਸਮਤ ਤੁਹਾਡਾ ਇਸੇ ਤਰ੍ਹਾਂ ਸਾਥ ਦਿੰਦੀ ਰਹੂਗੀ। ਜਿੰਨਾ ਹੋ ਸਕੇ ਦਾਨ ਕਰਿਆ ਕਰੋ। ਇਸ ਕਹਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਦੀਆਂ ਕਹਾਣੀਆਂ ਨੂੰ ਹੋਰ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਬਹੁਤ ਹੀ ਜਲਦ।